ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਆ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ 16x7 ਦੀ ਟਰਾਲੀ ਵਿਕਾਊ, ਮੱਛੀ ਹੁੱਕ, ਏਰੀਆ ਅਰਾਈਆਂ ਬਿਆਸ, ਰੇਟ 3,10,000, 1049, ਵਧੀਆ ਬਿੱਡ ਲੱਗੇ ਨੇ, ਫੁੱਲ ਹੈਵੀ ਵੇ ਦਾ ਟਾਇਰ। 9878299783 ਇਸ ਨੰਬਰ ਤੇ ਫੋਨ ਕਰਕੇ 16x7 ਦੀ ਟਰਾਲੀ ਹੈ ਜਿਹੜੀ ਤੁਸੀਂ 3,10,000 ਰੁਪਏ ਦੇ ਖਰੀਦ ਸਕਦੇ ਹੋ। ਮੋਡੀਫਾਈ ਫੋਰਡ 3600 ਟਰੈਕਟਰ ਵਿਕਾਊ ਹੈ ਜੀ, 1992 ਮਾਡਲ, ਪੰਜਾਬ ਨੰਬਰ 2K paint, rate 1,95,000, engine gear ਦਾ ਓਕੇ ਹੈ ਜੀ, ਫੁੱਲ ਗਰੰਟੀ, ਫੁੱਲ ਗਰੰਟੀ ਹੈ ਜੀ, ਇੰਜਨ ਗੇਅਰ ਦਾ ਓਕੇ ਹੈ। ਏਰੀਆ ਬਿਆਸ ਬਾਬਾ ਬਕਾਲਾ, 81461 71116 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਗਾਂ ਵਿਕਾਊ ਹੈ ਜੀ, ਦੁੱਧ 14 ਲੀਟਰ, ਰੇਟ ਹੈ ਜੀ 46,000 ਰੁਪਏ ਡਿਮਾਂਡ, ਏਰੀਆ ਪਿੰਡ ਦੌਲਤ ਖੇੜਾ ਕਾਲਿਆਂ ਵਾਲੀ ਸਿਰਸਾ। 46,000 ਰੁਪਏ ਡਿਮਾਂਡ ਰੱਖੀ ਗਈ ਜੀ, ਗਾਂ ਵਿਕਾਊ ਆ, ਦੁੱਧ 14 ਲੀਟਰ। 70278 78198 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗਾਂ ਹੈ ਜਿਹੜੀ 14 ਲੀਟਰ ਦੁੱਧ ਵਾਲੀ 46,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਟਾਟਾ ਵਿਸਟਾ ਗੱਡੀ ਵਿਕਾਊ ਹੈ ਜੀ, ਗੱਡੀ 2012 ਮਾਡਲ ਹੈ, ਹਰਿਆਣਾ ਨੰਬਰ ਹੈ, ਏਰੀਆ ਜੀ ਪਾਤੜਾਂ, ਰੇਟ 1,10,000, 9855530716, 9855530716 ਇਸ ਨੰਬਰ ਤੇ ਫੋਨ ਕਰਕੇ ਟਾਟਾ ਵਿਸਟਾ ਗੱਡੀ 2012 ਮਾਡਲ, ਹਰਿਆਣਾ ਨੰਬਰ, 1,10,000 ਰੁਪਏ ਦੇ ਵਿੱਚ ਗੱਡੀ ਤੁਸੀਂ ਖਰੀਦ ਸਕਦੇ ਹੋ ਤੇ ਬਾਕੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਫੋਰਡ ਇਕੋ ਸਪੋਰਟਸ ਗੱਡੀ ਵਿਕਾਊ ਆ, 2014 ਮਾਡਲ, 82,000 ਚੱਲੀ ਹੈ। ਜ਼ਿਆਦਾ ਜਾਣਕਾਰੀ ਵੀਰ ਨੇ ਦੱਸੀ, ਤੁਸੀਂ ਫੋਨ ਤੇ ਏਰੀਆ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ। ਤੇ ਰੇਟ ਦੀ ਗੱਲ ਕਰੀਏ 3,15,000, 3,15,000 ਰੇਟ ਰੱਖਿਆ ਗਿਆ ਜੀ। 9478533988 ਇਸ ਨੰਬਰ ਤੇ ਫੋਨ ਕਰਕੇ ਫੋਰਡ ਇਕੋ ਸਪੋਰਟਸ ਗੱਡੀ 2014 ਮਾਡਲ 3,15,000 ਰੁਪਏ ਦੇ ਵਿੱਚ ਤੁਸੀਂ ਇਸ ਗੱਡੀ ਨੂੰ ਖਰੀਦ ਸਕਦੇ ਹੋ। ਸੋਨਾਲੀਕਾ 35 ਟਰੈਕਟਰ ਵਿਕਾਊ ਹੈ ਜੀ, 2023 ਮਾਡਲ, 190 ਘੰਟੇ ਚੱਲੇਗਾ, 5 ਲੱਖ ਰੁਪਏ ਰੇਟ ਰੱਖਿਆ ਗਿਆ, ਏਰੀਆ ਜੀਂਦ ਹਰਿਆਣਾ। 9416090282, 9416090282 ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ 35 ਟਰੈਕਟਰ 2023 ਮਾਡਲ 5 ਲੱਖ ਰੁਪਏ ਦੇ ਵਿੱਚ ਤੁਸੀਂ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਤੇ ਬਾਕੀ ਸਾਫ਼ ਕੰਡੀਸ਼ਨ ਦਾ ਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਸਵਰਾਜ 855 ਟਰੈਕਟਰ ਵਿਕਾਊ ਹੈ, 2022 ਮਾਡਲ, 3 ਸਪੀਡ, 580 ਘੰਟੇ ਚੱਲਿਆ, ਏਰੀਆ ਮੋਗਾ ਜੀ, ਇੰਜਨ ਗੇਅਰ ਦਾ ਓਕੇ, ਰੇਟ ਹੈ 7,85,000, 7,85,000 ਰੇਟ ਮੰਗਿਆ, 2022 ਮਾਡਲ ਹੈ ਜੀ, 3 ਸਪੀਡ। 9814431397 ਇਸ ਨੰਬਰ ਤੇ ਫੋਨ ਕਰਕੇ ਸਵਰਾਜ 855 ਟਰੈਕਟਰ 7,85,000 ਦੇ ਵਿੱਚ ਤੁਸੀਂ ਖਰੀਦ ਸਕਦੇ ਹੋ।
ਬਲਕਾਰ 525 ਕੰਬਾਈਨ ਵਿਕਾਊ ਆ, 2012 ਮਾਡਲ, ਫੁੱਲ ਰਿਪੇਅਰ ਹੋਈ ਹੈ। John Deere tractor 5310 model 2005, Punjab number, rate ਹੈ ਜੀ 8,60,000। ਏਰੀਆ ਪਿੰਡ ਪੱਖੋ ਕਲਾ ਬਰਨਾਲਾ। 8,60,000 ਰੇਟ ਮੰਗਿਆ, ਪਿੰਡ ਪੱਖੋ ਕਲਾ ਬਰਨਾਲਾ ਏਰੀਆ ਜੀ। 90415 75207 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਵਿਫਟ ਡਿਜ਼ਾਇਰ ਗੱਡੀ ਵਿਕਾਊ ਹੈ ਜੀ। ਗੱਡੀ 2012 ਮਾਡਲ ਹੈ, 90,000 ਚੱਲੀ ਹੈ, 3 ਲੱਖ ਰੁਪਏ ਦਾ ਰੇਟ ਹੈ ਜੀ। ਬਾਕੀ ਕਾਗਜ਼ ਵਗੈਰਾ ਪੂਰੇ ਨੇ ਜੀ, ਇੰਜਨ ਗੇਅਰ ਦੀ ਓਕੇ, ਸਾਫ਼ ਕੰਡੀਸ਼ਨ ਦੀ ਗੱਡੀ ਹੈ, ਕੋਈ ਐਕਸੀਡੈਂਟ ਨਹੀਂ। ਏਰੀਆ ਹੈਗਾ ਜੀ ਕਾਲਿਆਂ ਵਾਲੀ, 3 ਲੱਖ ਰੁਪਏ ਰੇਟ ਮੰਗਿਆ, 90,000 ਚੱਲੀ ਹੈ, 2012 ਮਾਡਲ ਹੈ। 94160 57395 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਿਫਟ ਡਿਜ਼ਾਇਰ ਗੱਡੀ 3 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਸਵਰਾਜ 855 tractor ਵਿਕਾਊ ਆ, 2022 ਮਾਡਲ, ਆਰਸੀ 2023 ਦੀ ਹੈ, ਹਰਿਆਣਾ ਨੰਬਰ ਹੈ ਜੀ। 7,70,000 ਰੇਟ ਮੰਗਿਆ, 214 ਘੰਟੇ ਚੱਲੇ, ਏਰੀਆ ਜੀ ਰਤੀਆ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਲਓ ਜੀ, ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ। ਤੁਸੀਂ ਵੀ ਸਾਨੂੰ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਇਸ ਤਰ੍ਹਾਂ ਵੀਡੀਓ ਬਣਾ ਕੇ ਜ਼ਰੂਰ ਭੇਜੋ ਜੀ। ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਤੇ ਇਹ ਵੀਰ ਦਾ ਨੰਬਰ ਨੋਟ ਕਰ ਲਓ, 9416616348। ਇਸ ਨੰਬਰ ਤੇ ਫੋਨ ਕਰਕੇ ਸਵਰਾਜ 855 tractor 2022 ਮਾਡਲ 7,70,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ। ਜੇਕਰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। 5 ਕਿੱਲੇ 5 ਕਨਾਲਾਂ ਜ਼ਮੀਨ ਵਿਕਾਊ ਹੈ ਜੀ, ਇੱਕ ਟੱਕ ਹੈ ਜੀ, ਇਕੱਠਾ ਇੱਕ ਟੱਕ ਹੈ ਜੀ, ਨਹਿਰ ਦਾ ਪਾਣੀ ਹੈ। ਏਰੀਆ ਪਿੰਡ ਰਘੁਆਣਾ ਸਿਰਸਾ। ਰੇਟ ਹੈ ਜੀ 25 ਲੱਖ ਰੁਪਏ ਕਿੱਲੇ ਦਾ, 25 ਲੱਖ ਰੁਪਏ ਕਿੱਲੇ ਦਾ ਰੇਟ ਰੱਖਿਆ ਗਿਆ। ਤਕਸੀਮ ਟੱਕ ਹੈ ਜੀ। 5 ਕਿੱਲੇ 5 ਕਨਾਲਾਂ ਜ਼ਮੀਨ ਵਿਕਾਊ ਆ, ਇਕੱਠਾ ਇੱਕ ਟੱਕ, ਤਕਸੀਮ ਟੱਕ। ਏਰੀਆ ਹੈਗਾ ਜੀ ਪਿੰਡ ਰਘੁਆਣਾ ਸਿਰਸਾ, ਨਹਿਰ ਦਾ ਪਾਣੀ ਹੈ, ਤਕਸੀਮ ਟੱਕ ਹੈ ਜੀ। 25 ਲੱਖ ਰੁਪਏ ਕਿੱਲੇ ਦਾ ਰੇਟ ਹੈ। 94160 57395, 94160 57395 ਇਸ ਨੰਬਰ ਤੇ ਫੋਨ ਕਰਕੇ 5 ਕਿੱਲੇ 5 ਕਨਾਲਾਂ ਜ਼ਮੀਨ 25 ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਨਵੀਂ ਵੀਡੀਓ ਜਲਦੀ ਤੁਹਾਡੇ ਕੋਲ ਪਹੁੰਚ ਸਕੇ। 11 ਕਿੱਲੇ 4 ਕਨਾਲਾਂ ਜ਼ਮੀਨ ਵਿਕਾਊ ਹੈ ਜੀ। 11 ਕਿੱਲੇ 4 ਕਨਾਲਾਂ ਜ਼ਮੀਨ ਵਿਕਾਊ ਆ, ਦੋ ਮੋਟਰਾਂ ਤੇ ਨਹਿਰ ਦਾ ਖੁੱਲਾ ਪਾਣੀ ਆ, ਰੋਡ ਤੋਂ 10 ਕਿੱਲੇ ਅੰਦਰ, ਤਿੰਨ ਕਰਮਾਂ ਦਾ ਪੱਕਾ ਇੱਟਾਂ ਵਾਲਾ ਰਾਹ ਆਉਂਦਾ ਜੀ, ਵਿੱਚ ਦੋ ਵਧੀਆ ਮਕਾਨ ਬਣੇ ਨੇ, ਖਾਸ ਨੰਬਰ। ਰੇਟ ਹੈ ਜੀ 32 ਲੱਖ ਰੁਪਏ ਕਿੱਲੇ ਦਾ। ਏਰੀਆ ਪਿੰਡ ਦੌਲਤ ਖੇੜਾ ਕਾਲਿਆਂ ਵਾਲੀ ਸਿਰਸਾ। ਠੇਕਾ ਆਉਂਦਾ ਜੀ 60-65 ਹਜ਼ਾਰ ਕਿੱਲੇ ਦਾ। 94160 47878 ਇਸ ਨੰਬਰ ਤੇ ਫੋਨ ਕਰਕੇ 11 ਕਿੱਲੇ 4 ਕਨਾਲਾਂ ਜ਼ਮੀਨ ਹੈ ਜਿਹੜੀ ਤੁਸੀਂ 32 ਲੱਖ ਰੁਪਏ ਨੂੰ ਕਿੱਲਾ ਖਰੀਦ ਸਕਦੇ ਹੋ। ਐਡ ਕਰਵਾਉਣ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਕਰਵਾ ਸਕਦੇ ਹੋ।
ਤੇ ਜਿਹੜੇ ਵੀਰ ਸਪੈਸ਼ਲ ਐਡ ਕਰਵਾਉਣ ਦੇ ਚਾਹਵਾਨ ਨੇ, ਉਹ ਇਸ ਨੰਬਰ ਤੇ ਸੰਪਰਕ ਕਰਨ, 9877988446। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤੁਹਾਡੇ ਇੱਕ ਸ਼ੇਅਰ ਦੇ ਨਾਲ ਕਈ ਵੀਰਾਂ ਭੈਣਾਂ ਦੀ ਮਦਦ ਹੋ ਸਕਦੀ ਹੈ। ਸੋ ਜਿਹੜੇ ਵੀਰ ਇਸ ਟਾਈਮ ਵੀਡੀਓ ਨੂੰ ਵੇਖ ਰਹੇ ਨੇ, ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਜੀ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤੁਹਾਡਾ ਆਪਣਾ ਚੈਨਲ ਹੈ, ਚੈਨਲ ਨੂੰ ਪੂਰੀ ਸਪੋਰਟ ਕਰਿਆ ਕਰੋ। ਤੇ ਬਾਕੀ ਕੋਈ ਵੀ ਐਡ ਕਰਵਾਉਣੀ ਹੈ ਤਾਂ ਉਹਦੀ ਜਾਣਕਾਰੀ ਭੇਜਣਾ ਜ਼ਰੂਰੀ ਹੈ ਜੀ। ਕਈ ਵਾਰੀ ਵੀਰ ਫੋਟੋਆਂ ਭੇਜ ਕੇ ਜਾਂ ਤਾਂ ਰੇਟ ਨਹੀਂ ਦੱਸਦੇ, ਜਾਂ ਏਰੀਆ ਨਹੀਂ ਦੱਸਦੇ, ਜਾਂ ਮਾਡਲ ਵਗੈਰਾ ਕੋਈ ਇੱਕ ਅੱਧੀ ਮਿਸਟੇਕ ਹੁੰਦੀ ਹੈ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਜਾਣਕਾਰੀ ਪੂਰੀ ਦੱਸਿਆ ਕਰੋ ਤਾਂ ਕਿ ਤੁਹਾਡੀ ਹਰ ਇੱਕ ਚੀਜ਼ ਜਲਦੀ ਤੋਂ ਜਲਦੀ ਸੇਲ ਹੋ ਸਕੇ, ਆਸਾਨੀ ਦੇ ਨਾਲ ਘਰ ਬੈਠੇ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ। ਸੋ ਜਾਣਕਾਰੀ ਚੰਗੀ ਤਰ੍ਹਾਂ ਚੈੱਕ ਕਰਕੇ ਭੇਜਿਆ ਕਰੋ, ਰੇਟ ਮਾਰਕੀਟ ਦੇ ਹਿਸਾਬ ਨਾਲ ਭੇਜਿਆ ਕਰੋ ਜੀ। ਕਈ ਵਾਰੀ ਵੀਰਾਂ ਦਾ ਰੇਟ ਜ਼ਿਆਦਾ ਹੁੰਦਾ, ਇਸ ਕਰਕੇ ਕੋਈ ਚੀਜ਼ ਸੇਲ ਨਹੀਂ ਹੋ ਰਹੀ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਰੇਟ ਮਾਰਕੀਟ ਦੇ ਹਿਸਾਬ ਨਾਲ ਰੱਖਿਓ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ol ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।